Jagbani TV ਦੇਖ ਰਹੇ ਹੋ ਤੁਸੀਂ। ਲਗਾਤਾਰ ਪੰਜਾਬ ਦੇ ਵਿੱਚ ਗਰਮੀ ਦਾ ਤਾਪਮਾਨ ਜਿਹੜਾ ਵੱਧ ਰਿਹਾ ਹੈ, ਜਿਸ ਨੂੰ ਲੈ ਕੇ ਲੋਕ ਜਿਹੜੇ ਨੇ ਪਰੇਸ਼ਾਨ ਹੋ ਚੁੱਕੇ ਨੇ। ਕੰਮਕਾਰ ਤੇ ਜਾਣਾ ਲੋਕਾਂ ਦਾ ਬੜਾ ਮੁਸ਼ਕਿਲ ਹੋਇਆ ਪਿਆ ਹੈ। ਜਿਹੜੇ ਦਿਹਾੜੀ ਕਰਨ ਵਾਲੇ ਜਾਂ ਰੇਹੜੀ ਫੜੀ ਵਾਲੇ ਲੋਕ ਨੇ, ਉਹਨਾਂ ਦੀਆਂ ਦੁਕਾਨਾਂ ਜਿਹੜੀਆਂ ਨੇ ਖਾਲੀ ਨਜ਼ਰ ਆ ਰਹੀਆਂ ਨੇ। ਅਜਿਹੇ ਵਿੱਚ ਲੋਕਾਂ ਦੀ ਸਿਹਤ ਨੂੰ ਲੈ ਕੇ ਅਸੀਂ ਅੱਜ ਡਾਕਟਰ ਸਮਿਤ ਕੋਲ ਪਹੁੰਚੇ ਹਾਂ ਕਿ ਲੋਕਾਂ ਨੂੰ ਕਿਸ ਤਰ੍ਹਾਂ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ, ਕੀ ਕੁਝ ਇਹਤਿਆਤ ਵਰਤਣੇ ਚਾਹੀਦੇ ਨੇ, ਕਿਸ ਤਰ੍ਹਾਂ ਲੋਕ ਗਰਮੀ ਦੇ ਬਚ ਸਕਦੇ ਨੇ, ਤਾਂ ਉਹ ਸਾਰਾ ਕੁਝ ਅੱਜ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ ਸਾਡੇ ਨਾਲ ਨੇ। ਡਾਕਟਰ ਸਾਹਿਬ, ਕੀ ਲੋਕ ਕਰਨ ਅਜਿਹਾ ਕਿ ਉਹ ਜਿਹੜਾ ਟੈਂਪਰੇਚਰ ਹੈ ਉਹ 43 ਡਿਗਰੀ ਤੋਂ ਵੀ ਉੱਪਰ ਵੱਧ ਚੁੱਕਾ?
ਹਾਂਜੀ, ਐਕਸਟਰੀਮ ਟੈਂਪਰੇਚਰ ਜਿਹੜੇ ਜਾ ਰਹੇ ਆ, ਕਲਾਈਮੇਟਿਕ ਕੰਡੀਸ਼ਨਸ ਇਸ ਤਰ੍ਹਾਂ ਐਡਵਰਸ ਆ ਰਹੀਆਂ ਸਾਹਮਣੇ, ਜਿਹਦੇ 'ਚ ਬੋਡੀ ਨੂੰ ਅਡਾਪਟ ਕਰਨ ਦੇ ਵਿੱਚ ਮੁਸ਼ਕਿਲ ਆਉਂਦੀ ਹੈ। ਸਾਡੇ ਜਿਹੜੀ ਟੈਂਪਰੇਚਰ ਹੈ ਬੋਡੀ ਦਾ, ਉਹ ਨੂੰ ਸਾਡੇ ਤਾਂ ਹੀ ਔਰਗਨ ਜਿਹੜੇ ਕੰਮ ਸਾਡੇ ਜਿਹੜੇ ਅੰਗ ਨੇ ਉਹ ਕੰਮ ਕਰਦੇ ਨੇ ਸਹੀ, ਲੇਕਿਨ ਜਦੋਂ ਬਾਹਰਲਾ ਟੈਂਪਰੇਚਰ ਵੱਧ ਜਾਂਦਾ ਹੈ ਤਾਂ ਸਾਡੀ ਬੋਡੀ ਨੂੰ ਆਪਣਾ ਟੈਂਪਰੇਚਰ ਰੈਗੂਲੇਟ ਕਰਨਾ ਮੁਸ਼ਕਿਲ ਹੋ ਜਾਂਦਾ। ਉਹਦੇ 'ਚ ਸਾਡੇ ਸਰੀਰ ਕੋਲ ਇੱਕੋ ਹੀ ਮਕੈਨਿਜ਼ਮ ਹੈ ਕਿ ਪਸੀਨਾ ਆਉਣਾ ਅਤੇ ਉਹਦੇ ਨਾਲ ਸਾਡਾ ਗਰਮੀ ਬਾਹਰ ਕੱਢਣਾ ਸਰੀਰ ਤੋਂ ਵਿੱਚੋਂ। ਲੇਕਿਨ ਜਦੋਂ ਆਪਾਂ ਬਹੁਤਾ ਦੇਰ ਲੰਮਾ ਸਮਾਂ ਬਾਹਰ ਐਕਸਪੋਜ਼ ਰਹਿੰਦੇ ਹਾਂ ਅਤੇ ਪਾਣੀ ਨਹੀਂ ਪੀਂਦੇ, ਅਤੇ ਫਿਰ ਇਹ ਦਿੱਕਤ ਆ ਜਾਂਦੀ ਹੈ ਕਿ ਸਾਡਾ ਉਹ ਮਕੈਨਿਜ਼ਮ ਵੀ ਜਿਹੜਾ ਪਸੀਨਾ ਆਉਣ ਦਾ ਉਹ ਫੇਲ ਹੋ ਜਾਂਦਾ, ਉਹ ਡੀਹਾਈਡਰੇਸ਼ਨ ਦੀ ਸਟੇਟ 'ਚ ਬੋਡੀ ਆ ਜਾਂਦੀ ਹੈ ਅਤੇ ਉਸ ਕੰਡੀਸ਼ਨ ਦੇ ਵਿੱਚ ਫਿਰ ਸਾਡਾ ਅੰਦਰੂਨੀ ਤਾਪਮਾਨ ਵਧਣ ਲੱਗ ਜਾਂਦਾ, ਜਿਹਦੇ ਨਾਲ ਸਾਨੂੰ ਥਕਾਵਟ ਮਹਿਸੂਸ ਹੋਣੀ। ਉਹ ਤੋਂ ਬਾਅਦ ਜਿਹੜੀ ਦਿੱਕਤਾਂ ਆਉਂਦੀਆਂ ਨੇ ਕਿ ਅਚਾਨਕ ਚੱਕਰ ਖਾ ਕੇ ਗਿਰ ਜਾਣਾ ਜਾਂ ਫਿਰ ਕੜਵੱਲ ਪੈਣੇ, ਲੱਤਾਂ 'ਚ ਦਰਦ ਹੋਣਾ, ਮਾਸਪੇਸ਼ੀਆਂ ਵਿੱਚ ਖਿਚਾਅ ਹੋਣਾ, ਅਤੇ ਇਸ ਤੋਂ ਵੀ ਅੱਗੇ ਨੌਬਤ ਆ ਜਾਏ ਤਾਂ ਫਿਰ ਹੀਟ ਸਟਰੋਕ ਜਿਹੜੀ ਕੰਡੀਸ਼ਨ ਹੁੰਦੀ ਹੈ ਉਹਦੀ ਨੌਬਤ ਆ ਜਾਂਦੀ ਹੈ, ਜਿਹਦੇ ਵਿੱਚ ਬੇਹੋਸ਼ੀ ਹੋ ਜਾਂਦੀ ਹੈ ਅਤੇ ਮਰੀਜ਼ ਨੂੰ ਜਾਨਲੇਵਾ ਵੀ ਦਿੱਕਤ ਆ ਸਕਦੀ ਹੈ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪਾਣੀ ਪੀਣਾ ਚਾਹੀਦਾ ਦਿਨ ਦੇ ਵਿੱਚ ਹੈ ਨਾ ਵੱਧ ਤੋਂ ਵੱਧ, ਕਈ ਵਾਰ ਅਜਿਹਾ ਹੁੰਦਾ ਹੈ ਕਿ ਆਪਾਂ ਕੰਮ ਦੇ ਉੱਪਰ ਹੁੰਦੇ ਹਾਂ, ਆਪਣੇ ਨੇੜੇ ਤੇੜੇ ਕਿਤੇ ਪਾਣੀ ਨਹੀਂ ਹੈਗਾ ਨਾ, ਆਪਾਂ ਉਹ ਨਹੀਂ ਪੀ ਪਾਉਂਦੇ, ਤਾਂ ਉਸ ਦੇ ਨਾਲ ਕੀ ਕੁਝ ਇਫੈਕਟ ਹੁੰਦਾ ਜੇ ਆਪਾਂ ਪਾਣੀ ਨਾ ਪੀਏ ਵੱਧ ਤੋਂ ਵੱਧ ਦਿਨ ਦੇ ਵਿੱਚ?
ਜਿਵੇਂ ਮੈਂ ਹੁਣੇ ਗੱਲ ਕੀਤੀ ਕਿ ਡੀਹਾਈਡਰੇਸ਼ਨ ਜਿਹੜੇ ਸਟੇਟ ਦਾ ਉਸ ਤੋਂ ਬਚਣਾ ਹੁੰਦਾ ਕਿ ਉਹ ਅਜਿਹੀ ਨੌਬਤ ਨਾ ਆਵੇ ਕਿ ਸਰੀਰ ਦਾ ਜਿਹੜਾ ਪਸੀਨਾ ਲਿਆਉਣ ਦਾ ਮਕੈਨਿਜ਼ਮ ਹੈ ਉਹ ਬੰਦ ਹੋ ਜਾਵੇ। ਪਾਣੀ ਦੀ ਘਾਟ ਨਾ ਸਾਡੇ ਸਰੀਰ 'ਚ ਨਹੀਂ ਹੋਣੀ ਚਾਹੀਦੀ। ਦੂਸਰੀ ਚੀਜ਼ ਕਿ ਇਹਦੇ ਨਾਲ ਜਦੋਂ ਪਸੀਨਾ ਆਉਂਦਾ, ਸਾਡਾ ਸੋਡੀਅਮ ਪੋਟਾਸ਼ੀਅਮ ਇਲੈਕਟ੍ਰੋਲਾਈਟ ਬੈਲੈਂਸ ਵੀ ਖਰਾਬ ਹੁੰਦਾ, ਉਹ ਸਾਡੇ ਸਰੀਰ 'ਚੋਂ ਬਾਹਰ ਨਿਕਲਦਾ। ਸਾਨੂੰ ਉਹਨੂੰ ਬਰਕਰਾਰ ਰੱਖਣ ਦੇ ਲਈ ਐਸੇ ਤਰਲ ਪਦਾਰਥ ਜਿਹਦੇ ਵਿੱਚ ਆਪਣੇ ਸ਼ਿਕੰਜਵੀ, ਨਿੰਬੂ ਪਾਣੀ, ਲੱਸੀ, ਜੂਸ ਜਾਂ ਫਿਰ ਜਿਹੜੇ ਖਰਬੂਜ਼ਾ, ਤਰਬੂਜ਼ ਇਸ ਸਮੇਂ ਆ ਰਹੇ ਫਲ ਆ ਰਹੇ ਨੇ, ਉਹਨਾਂ ਦਾ ਸੇਵਨ ਕਰਨਾ ਚਾਹੀਦਾ ਵੱਧ ਤੋਂ ਵੱਧ, ਤਾਂ ਜੋ ਸਾਡਾ ਉਹ ਬੈਲੈਂਸ ਬਣਿਆ ਰਹੇ। ਪਾਣੀ ਨਾਲ ਕੈਰੀ ਕੀਤਾ ਜਾਵੇ ਜ਼ਰੂਰ, ਕੋਸ਼ਿਸ਼ ਕਰੋ। ਅਦਰਵਾਈਜ਼ ਤੁਸੀਂ ਜਿੱਥੇ ਵੀ ਸੇਫ ਸਮਝੋ ਕਿ ਪਾਣੀ ਤੁਸੀਂ ਪੋਰਟੇਬਲ ਹੈ, ਜਿੱਥੇ ਪੀਣ ਯੋਗ ਹੈ, ਅਜਿਹੇ ਪ੍ਰਬੰਧ ਕੀਤੇ ਜਾ ਰਹੇ ਨੇ। ਸਾਡੇ ਆਪਣੇ ਹਸਪਤਾਲਾਂ ਦੇ ਵਿੱਚ ਵੀ ਅਸੀਂ ਦੇਖ ਰਹੇ ਹਾਂ ਕਿ ਵਾਟਰ ਕੂਲਰ ਦੀ ਉਪਲਬਧਤਾ ਹੋਵੇ ਸਭ ਨੂੰ, ਕਿ ਪਾਣੀ ਠੰਡਾ ਮਿਲ ਸਕੇ, ਸਾਫ਼ ਪੀਣ ਯੋਗ ਪਾਣੀ ਮਿਲ ਸਕੇ। ਔਰ ਜ਼ਿਆਦਾ ਲੰਬੀਆਂ ਲਾਈਨਾਂ ਨਾ ਲੱਗਣ ਮਰੀਜ਼ਾਂ ਦੀਆਂ, ਇਸ ਚੀਜ਼ ਨੂੰ ਅਸੀਂ ਇੰਸ਼ੋਰ ਕਰ ਰਹੇ ਹਾਂ, ਥੋੜ੍ਹਾ ਬਹੁਤ ਕੋਸ਼ਿਸ਼ ਕਰ ਰਹੇ ਹਾਂ ਕਿ ਜਿੱਥੇ ਜਿੱਥੇ ਹੋ ਸਕੇ ਇਸ ਨੂੰ ਠੀਕ ਕੀਤਾ ਜਾਵੇ ਤਾਂ ਜੋ ਮਰੀਜ਼ ਕੋਈ ਚੱਕਰ ਖਾ ਕੇ ਗਿਰੇ ਨਾ, ਇਸ ਤਰ੍ਹਾਂ ਦੀ ਨੌਬਤ ਨਾ ਆਵੇ।
ਜਿਸ ਤਰ੍ਹਾਂ ਗਰਮੀ ਦਾ ਮੌਸਮ ਹੈ ਨਾ, ਲੋਕ ਅਕਸਰ ਕਹਿੰਦੇ ਨੇ ਕਿ ਇਹ ਅਜਿਹੇ ਮੌਸਮ ਦੇ ਵਿੱਚ ਹੈ ਨਾ ਭੁੱਖ ਬੜੀ ਘੱਟ ਲੱਗਦੀ ਹੈ, ਕਿ ਸਵੇਰੇ ਜਦੋਂ ਘਰ ਤੋਂ ਨਿਕਲਦੇ ਹਾਂ ਕਿ ਰੋਟੀ ਵੀ ਨਹੀਂ ਖਾ ਪਾਉਂਦੇ ਹੈਗੇ, ਪਾਣੀ ਦੇ ਨਾਲ ਹੀ ਢਿੱਡ ਭਰ ਜਾਂਦਾ ਨਾ, ਅਜਿਹਾ ਘਰਾਂ ਦੇ ਵਿੱਚ ਹੁੰਦਾ। ਅਤੇ ਲੋਕ ਇਸ ਮੌਸਮ ਦੇ ਵਿੱਚ ਕੀ ਕੁਝ ਖਾਣ ਕਿ ਉਹਨਾਂ ਦੀ ਸਿਹਤ ਵੀ ਠੀਕ ਰਹੇ ਹੈ ਨਾ?
ਦੇਖੋ, ਪਹਿਲੀ ਗੱਲ ਤਾਂ ਆਪਣਾ ਕਿਉਂਕਿ ਗਰਮੀ ਹੈਗੀ ਹੈ, ਸਾਨੂੰ ਪਤਾ ਹੈ, ਬਾਹਰ ਅਸੀਂ ਕੋਸ਼ਿਸ਼ ਕਰੀਏ ਕਿ ਆਪਣੇ ਕੰਮ ਕਾਰ ਜਾਂ ਤਾਂ 10 ਵਜੇ ਤੋਂ ਪਹਿਲਾਂ ਪਹਿਲਾਂ ਨਿਬੇੜ ਲਈਏ ਜਾਂ ਫਿਰ 3 ਵਜੇ ਤੋਂ ਬਾਅਦ ਸ਼ਾਮ ਨੂੰ ਕਰੀਏ। ਜਿਹੜਾ 10 ਤੋਂ 3 ਵਜੇ ਤੱਕ ਦਾ ਸਮਾਂ ਸਿਖਰ ਧੁੱਪ ਦਾ, ਜਦੋਂ ਸਿੱਧੀ ਧੁੱਪ ਸਿੱਧੀ ਪੈਂਦੀ ਹੈ, ਉਸ ਸਮੇਂ ਅਵੋਇਡ ਕਰੀਏ ਜਿਹੜੇ ਕੰਮ ਜੇ ਗੈਰ ਜ਼ਰੂਰੀ ਨੇ। ਕੋਈ ਮਜਬੂਰੀ ਹੈ ਤਾਂ ਫਿਰ ਤਾਂ ਜਾਣਾ ਹੀ ਪਏਗਾ, ਅਦਰਵਾਈਜ਼ ਜਿਹੜਾ ਕੋਈ ਟਾਲਿਆ ਜਾ ਸਕਦਾ, ਸਵੇਰੇ ਹੋ ਸਕਦਾ, ਸ਼ਾਮ ਨੂੰ ਹੋ ਸਕਦਾ, ਉਹ ਕੰਮ ਸ਼ਾਮ ਨੂੰ ਕਰ ਲੈਣੇ ਚਾਹੀਦੇ ਹਨ। ਆਪਣਾ ਐਕਸਪੋਜ਼ਰ ਘਟਾਉਣਾ ਚਾਹੀਦਾ ਹੈ। ਦੂਸਰੀ ਚੀਜ਼ ਕਿ ਆਪਣਾ ਪਾਣੀ ਜ਼ਰੂਰ ਨਾਲ ਕੈਰੀ ਕਰੋ। ਤੀਸਰੀ ਚੀਜ਼ ਕਿ ਆਪਣੀ ਕੋਸ਼ਿਸ਼ ਕਰੋ ਕਿ ਜਿੱਥੇ ਜਿੱਥੇ ਆਪਣੇ ਜਿਹੜੇ ਆਪਣਾ ਜਾ ਰਹੇ ਹਾਂ ਤਾਂ ਰਸਤੇ 'ਚ ਟਰੈਵਲ ਕਰਦੇ ਸਮੇਂ ਅਗਰ ਦੋ ਪਹੀਆ ਵਾਹਨ ਚਲਾ ਰਹੇ ਹੋ ਤਾਂ ਕੱਪੜੇ ਅਜਿਹੇ ਪਹਿਨੋ ਕਿ ਹਵਾਦਾਰ ਹੋਣ, ਸੂਤੀ ਕੱਪੜੇ ਹੋਣ, ਉਹਦੇ ਵਿੱਚੋਂ ਤੁਹਾਡਾ ਹਵਾ ਦਾ ਵੇਗ ਚੱਲੇ। ਦੂਸਰੀ ਚੀਜ਼ ਕਿ ਆਪਣਾ ਏਸੀ ਜਦੋਂ ਚਲਾਉਂਦੇ ਹਾਂ ਤਾਂ ਇੱਕਦਮ ਬਹੁਤ ਜ਼ਿਆਦਾ ਠੰਡਾ ਟੈਂਪਰੇਚਰ ਕਰਕੇ ਨਾ ਚਲਾਈਏ। ਜਿਵੇਂ ਕੱਲ੍ਹ ਸਰਕਾਰ ਨੇ ਵੀ ਕਿਹਾ ਕਿ 20 ਤੋਂ ਥੱਲੇ ਨਹੀਂ ਲੈ ਕੇ ਜਾਣਾ ਟੈਂਪਰੇਚਰ ਨੂੰ, ਅਤੇ ਕਈ ਲੋਕ ਹੁੰਦੇ ਕਿ ਬਹੁਤ ਠੰਡਾ ਕਰ ਲੈਂਦੇ ਨੇ ਕਮਰਾ, ਉਸ ਤੋਂ ਬਾਅਦ ਅਚਾਨਕ ਬਾਹਰ ਜਾਂਦੇ ਨੇ ਅਤੇ ਅਚਾਨਕ ਗਰਮ ਸਰਦ ਦਾ ਜਿਹੜਾ ਫਰਕ ਪੈਂਦਾ ਬੋਡੀ ਨੂੰ ਅਡਾਪਟ ਕਰਨ 'ਚ ਸਮਾਂ ਲੱਗਦਾ। ਦੇਖੋ, ਇੱਕਦਮ ਜੇ ਆਪਾਂ ਇੱਕਦਮ ਕਮਰੇ 'ਚ ਬੈਠੇ ਬੈਠੇ ਬਾਹਰ ਧੁੱਪੇ ਨਿਕਲ ਪਈਏ ਅਤੇ ਬਾਹਰ 43 ਹੋਵੇ, ਅੰਦਰ 20 ਹੋਵੇ, ਅਤੇ ਉਹ ਜਿਹੜਾ ਗੈਪ 22 ਡਿਗਰੀ ਦਾ ਅਚਾਨਕ ਸਰੀਰ ਨੂੰ ਵੇਖਣ ਨੂੰ ਮਿਲਦਾ, ਉਸ ਕੇਸ 'ਚ ਕੀ ਹੁੰਦਾ ਕਿ ਹੌਟ ਫਲਸ਼ਿੰਗ ਹੋਣ ਲੱਗ ਜਾਂਦੀ ਹੈ। ਸਾਡਾ ਜਿਹੜਾ ਪੈਰੀਫਰਲ ਬਲੱਡ ਵੈਸਲਸ ਹੈ, ਉਹਦੇ ਵਿੱਚ ਬਲੱਡ ਚੱਲ ਜਾਂਦਾ ਅਤੇ BP ਗਿਰ ਜਾਂਦਾ। ਉਸ ਕੇਸ 'ਚ ਚੱਕਰ ਖਾ ਕੇ ਬੰਦਾ ਗਿਰ ਵੀ ਸਕਦਾ। ਸੋ ਬਹੁਤ ਠੰਡਾ ਟੈਂਪਰੇਚਰ ਵੀ ਕਮਰਿਆਂ ਦਾ ਨਹੀਂ ਰੱਖਣਾ ਚਾਹੀਦਾ, ਇਹਨੂੰ 24 ਦੇ ਆਸ-ਪਾਸ, 25 ਦੇ ਆਸ-ਪਾਸ ਰੱਖਣਾ ਚਾਹੀਦਾ ਸਾਨੂੰ। ਅਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜੇ ਅਚਾਨਕ ਬਾਹਰੋਂ ਆਏ ਹੋ ਤਾਂ ਇੱਕਦਮ ਠੰਡਾ ਪਾਣੀ ਆਉਂਦੇ ਸਾਰ ਨਾ ਪੀਓ, 2-3 ਮਿੰਟ ਦਿਓ ਆਪਣੇ ਸਰੀਰ ਨੂੰ ਉਸ ਮਾਹੌਲ 'ਚ ਢਲਣ ਦਾ, ਠੀਕ ਹੋਣ ਦਾ, ਅਤੇ ਫਿਰ ਤੁਸੀਂ ਬੈਠ ਕੇ ਪਾਣੀ ਪੀਓ।
ਕੋਈ ਬੱਚਿਆਂ ਦੇ ਲਈ ਕੋਈ ਖਾਸ ਸੁਨੇਹਾ ਤੁਸੀਂ ਦਿਓਗੇ ਮਾਪਿਆਂ ਨੂੰ ਕਿ ਬਈ ਬੱਚਿਆਂ ਦੀ ਸਿਹਤ ਦਾ ਕਿਸ ਤਰ੍ਹਾਂ ਧਿਆਨ ਰੱਖਣ, ਕਿਉਂਕਿ ਬੱਚੇ ਘਰਾਂ ਦੇ ਵਿੱਚ ਜ਼ਿਆਦਾਤਰ ਟਿਕਦੇ ਨਹੀਂ ਹੁੰਦੇ, ਤੁਹਾਨੂੰ ਪਤਾ ਕਿ ਘਰਾਂ ਤੋਂ ਬਾਹਰ ਹੀ ਖੇਡਦੇ ਨੇ ਗਰਮੀ ਦੇ ਵਿੱਚ, ਉਹਨਾਂ ਦੇ ਲਈ ਕੀ ਕੁਝ ਕਹੋਗੇ?
ਦੇਖੋ, ਬੱਚਿਆਂ ਨਾਲ ਸੰਬੰਧਿਤ ਦਿੱਕਤਾਂ ਇੱਕ ਤਾਂ ਹੀਟ ਵੇਵ ਦੇ ਨਾਲ ਜਿਹੜੀਆਂ ਚੱਕਰ ਆਉਣੀ, ਇਹ ਸਭ ਦੇ ਲਈ ਹੋ ਸਕਦਾ। ਬੱਚਿਆਂ ਸਗੋਂ ਜ਼ਿਆਦਾ ਟੈਂਡੈਂਸੀ ਹੁੰਦੀ ਹੈ ਕਿ ਅਜਿਹਾ ਹੋ ਜਾਵੇ। ਦੂਸਰੀ ਚੀਜ਼ ਹੈ ਕਿ ਸਕਿਨ ਡਿਸਆਰਡਰਸ ਵੀ ਨਾਲ ਆਉਂਦੇ ਨੇ ਬੱਚਿਆਂ ਦੇ ਨਾਲ, ਪਸੀਨਾ ਹੁੰਦਾ ਹੈ, ਗਰਮੀ, ਪਿੱਤ ਨਿਕਲਣੀ ਹੈ, ਉਸ ਤੋਂ ਬਾਅਦ ਰੈਸ਼ਿਜ਼ ਹੋ ਜਾਣੇ ਆ, ਉਸ ਜਗ੍ਹਾ 'ਤੇ ਪਿੱਤ ਵਾਲੀ ਆਪਣੇ ਜਿਹੜਾ ਪਸੀਨੇ ਵਾਲੀ ਥਾਂ ਹੈ ਉਸ 'ਤੇ ਲਾਲੀ ਰਹਿੰਦੀ ਹੈ ਅਤੇ ਉਸ ਤੋਂ ਬਾਅਦ ਖਾਰਿਸ਼ ਹੁੰਦੀ ਹੈ ਬੱਚਿਆਂ ਨੂੰ, ਉਹ ਦਿੱਕਤਾਂ ਵੀ ਨਾਲ ਆਉਂਦੀਆਂ। ਤਾਂ ਕੱਪੜੇ ਉਸ 'ਚ ਵੀ ਇਹੀ ਮੈਂ ਕਹਾਂਗਾ ਕਿ ਢਿੱਲੇ ਕੱਪੜੇ, ਸੂਤੀ ਕੱਪੜੇ, ਹਵਾਦਾਰ ਕੱਪੜੇ ਪਾਓ। ਦੂਸਰੀ ਚੀਜ਼ ਕਿ ਤੁਸੀਂ ਬੱਚਿਆਂ ਨੂੰ ਨਹਾਉਂਦੇ ਰਹੋ ਡੇਲੀ, ਸਵੇਰੇ ਸ਼ਾਮ, ਅਗਰ ਕੋਸ਼ਿਸ਼ ਹੋ ਸਕੇ ਤਾਂ ਦੋ ਦੋ ਸਮੇਂ ਨਹਾਓ ਅਤੇ ਸਾਫ਼ ਸਫਾਈ ਦਾ ਪ੍ਰਬੰਧ ਧਿਆਨ ਰੱਖੋ।
ਇੱਕ ਲੋਕਾਂ ਦਾ ਇਹ ਵੀ ਸਵਾਲ ਹੈ ਕਿ ਜਦੋਂ ਬਾਈਕ ਦੇ ਉੱਪਰ ਜਾਂਦੇ ਹਾਂ, ਸਫ਼ਰ ਕਰਦੇ ਹਾਂ ਨਾ, ਕਿ ਤੁਸੀਂ ਦੇਖਿਆ ਟੈਂਪਰੇਚਰ ਜਿਸ ਤਰ੍ਹਾਂ 43 ਡਿਗਰੀ ਆਪਾਂ ਗੱਲ ਕਰ ਚੁੱਕੇ ਹਾਂ ਨਾ, ਕੀ ਕਹਿੰਦੇ ਹੀਟ ਵੇਵ ਪੈਂਦੀ ਹੈ ਮੂੰਹ ਦੇ ਉੱਪਰ, ਜਿਸ ਤਰ੍ਹਾਂ ਦਾਣੇ ਵਗੈਰਾ ਹੋ ਜਾਣੇ ਜਾਂ ਗਰਮੀ ਦੇ ਨਾਲ ਪਸੀਨਾ ਆਉਣਾ ਜਾਂ ਸਿਰ ਭਾਰੀ ਹੋ ਜਾਣਾ, ਇਸ ਤਰ੍ਹਾਂ ਦਾ ਵੀ ਹੁੰਦਾ ਲੋਕਾਂ ਨੂੰ। ਉਹ ਕਹਿੰਦੇ ਕਿ ਉਸ ਦਾ ਕੀ ਹੱਲ ਹੋ ਸਕਦਾ?
ਦੇਖੋ, ਉਹ ਟੈਂਪਰੇਚਰ ਤੋਂ ਬਚਾਉਣ ਵਾਲੀ ਹੀ ਗੱਲ ਆਪਣੇ ਆਪ ਨੂੰ। ਤੁਸੀਂ ਆਪਣੇ ਆਪ ਨੂੰ ਜਿੰਨਾ ਹਾਈਡਰੇਟ ਰੱਖੋਗੇ, ਜਿੰਨਾ ਪਾਣੀ ਪੀਓਗੇ, ਜਿੰਨਾ ਆਪਣਾ ਗਰਮੀ 'ਚ ਜਾਣ ਤੋਂ ਬਚੋਗੇ, ਉਨਾ ਹੀ ਫਰਕ ਪਏਗਾ। ਜੇਕਰ ਜਾਣਾ ਮਜਬੂਰੀ ਹੈ, ਕੰਮ ਹੀ ਐਸਾ ਹੈ, ਤਾਂ ਤੁਸੀਂ ਆਪਣਾ ਸਿਰ ਲਪੇਟ ਕੇ ਕੱਪੜੇ ਨਾਲ ਢੱਕ ਕੇ ਸਰੀਰ ਜਾਓ, ਮੂੰਹ 'ਤੇ ਰੁਮਾਲ ਬੰਨੋ ਜਿਸ 'ਚ ਤੁਸੀਂ ਗਿੱਲਾ ਕਰ ਸਕਦੇ ਹੋ ਉਸਨੂੰ, ਅਤੇ ਉਹਦੇ ਨਾਲ ਡਸਟ ਵੀ ਘੱਟ ਜਾਂਦੀ ਹੈ ਅਤੇ ਉਹਦੇ ਨਾਲ ਆਪਣਾ ਤੁਹਾਡਾ ਹਵਾ ਜਿਹੜੀ ਜਾਏਗੀ ਅੰਦਰ ਉਹ ਖੁਸ਼ਕ ਹਵਾ ਨਹੀਂ ਜਾਏਗੀ, ਉਹ ਨਮੀ ਨਾਲ ਜਾਏਗੀ। ਤੀਸਰੀ ਚੀਜ਼ ਕਿ ਆਪਣਾ ਚਸ਼ਮੇ ਜ਼ਰੂਰ ਪਹਿਨੋ, ਕਿਉਂਕਿ ਗਰਮ ਹਵਾ ਦੇ ਥਪੇੜਿਆਂ ਦੇ ਨਾਲ ਮੂੰਹ, ਅੱਖਾਂ 'ਤੇ ਲਾਲੀ 'ਚ ਜਿਹੜੇ ਕੇਸਿਸ ਆ ਰਹੇ ਨੇ, ਉਹ ਸਾਡੇ ਕੋਲ ਆ ਰਹੇ ਨੇ। ਅੱਖਾਂ ਖੁਸ਼ਕ ਹੋ ਜਾਂਦੀਆਂ, ਜਿਹੜੇ ਬਾਈਕ ਚਲਾਉਂਦੇ ਜ਼ਿਆਦਾ ਉਹਨਾਂ ਦੇ ਵਿੱਚ ਆ ਰਿਹਾ ਕਿ ਅੱਖਾਂ ਖੁਸ਼ਕ ਹੋਣ ਦੇ ਨਾਲ ਅੱਖਾਂ 'ਚ ਲਾਲੀ ਆ ਰਹੀ ਹੈ ਅਤੇ ਕੁਛ ਲੋਕਾਂ ਨੂੰ ਜਲਨ ਜੀ ਰੜਕ ਮਹਿਸੂਸ ਹੋ ਰਹੀ ਹੈ ਅੱਖਾਂ ਦੇ ਵਿੱਚ, ਉਸ ਚੀਜ਼ ਦਾ ਧਿਆਨ ਰੱਖਣਾ ਪੈਂਦਾ।
ਕਿੰਨੇ ਕੁ ਕੇਸ ਆਪਣੇ ਕੋਲ ਆ ਚੁੱਕੇ ਨੇ ਮਾਤਾ ਕੌਸ਼ੱਲਿਆ ਹਸਪਤਾਲ ਦੇ ਵਿੱਚ ਗਰਮੀ ਦੇ?
ਦੇਖੋ, ਗਰਮੀ ਨਾਲ ਸੰਬੰਧਿਤ ਮਰੀਜ਼ ਸਿੱਧੇ ਦੀ ਗਿਣਤੀ ਤਾਂ ਕੋਈ ਅਸੀਂ ਰੋਜ਼ਾਨਾ ਅਸੀਂ ਨਹੀਂ ਕਰਦੇ ਪਏ। ਸਾਡੇ ਕੋਲ ਸਿਰਫ ਹੀਟ ਸਟ੍ਰੋਕ ਦੇ ਮਰੀਜ਼ਾਂ ਦਾ ਅਸੀਂ ਧਿਆਨ ਦਿੰਦੇ ਹਾਂ ਕਿ ਉਹ ਵਾਲੇ ਕੇਸਿਸ ਜਿਹੜੇ ਗੰਭੀਰ ਰੋਗੀ ਹੈ ਉਹ ਨਾ ਆਉਣ। ਅਜਿਹਾ ਕੋਈ ਕੇਸ ਹਾਲੇ ਤੱਕ ਨਹੀਂ ਆਇਆ ਹੀਟ ਸਟ੍ਰੋਕ ਦੇ। ਬਾਕੀ ਜਿਹੜੇ ਹਲਕੇ ਲੱਛਣਾਂ ਨਾਲ ਮਰੀਜ਼ ਰੂਟੀਨ OPD 'ਚ ਦਿਖਾ ਰਹੇ ਨੇ ਆਪਣੇ ਆਪ ਨੂੰ, ਉਹਨਾਂ 'ਚ ਜਿਵੇਂ ਆ ਜਾਂਦਾ ਕਿ ਕਮਜ਼ੋਰੀ ਮਹਿਸੂਸ ਹੋਣੀ ਹੈ, ਕਈਆਂ ਨੂੰ ਪਹਿਲਾਂ ਤੋਂ ਹੀ ਹਾਰਟ ਦੀ ਪ੍ਰੋਬਲਮ ਹੁੰਦੀ ਹੈ, ਸੋ ਉਹਨਾਂ ਨੂੰ ਧੜਕਣ ਦਾ ਦਿੱਕਤ ਵੱਧ ਜਾਣੀ ਹੈ, ਉਹਨਾਂ ਨੂੰ ਕੋਈ ਅਜਿਹੀ ਘਬਰਾਹਟ ਦੀ ਸਥਿਤੀ ਆ ਜਾਂਦੀ ਹੈ, ਉਹ ਅਜਿਹੇ ਮਰੀਜ਼ ਸਾਡੇ ਕੋਲ ਆ ਰਹੇ ਨੇ। ਹਾਲੇ ਤੱਕ ਕੋਈ ਹੀਟ ਸਟ੍ਰੋਕ ਦਾ ਜਿਹੜਾ ਕਿ ਅਜਿਹੀ ਜਿਹੜਾ ਕਿ ਬੇਹੋਸ਼ੀ 'ਚ ਬੰਦਾ ਲੈ ਕੇ ਆਇਆ ਜਾਂਦਾ, ਰਸਤੇ 'ਚ ਗਿਰ ਜਾਂਦਾ, ਅਜਿਹੀ ਕੋਈ ਨੌਬਤ ਨਹੀਂ ਆਈ।
ਤੇ ਪ੍ਰਸ਼ਾਸਨ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਹਨਾ ਕੀ ਕੁਝ ਹਦਾਇਤਾਂ ਆ ਰਹੀਆਂ ਨੇ ਇਸ ਗਰਮੀ ਦੇ ਮੌਸਮ ਨੂੰ ਲੈ ਕੇ? ਕੀ ਕੁਝ ਇੰਤਜ਼ਾਮ ਲੋਕਾਂ ਦੇ ਲਈ ਕੀਤੇ ਜਾ ਰਹੇ ਨੇ? ਕੋਈ ਹਸਪਤਾਲਾਂ ਨੂੰ ਵੀ ਆਦੇਸ਼ ਹੋਏ ਨੇ, ਕੁਝ ਇਸ ਤਰ੍ਹਾਂ ਦੀ ਐਡਵਾਈਜ਼ਰੀ ਆਈ ਹੋਵੇ ਕਿ ਇਹ ਇੰਤਜ਼ਾਮ ਕੀਤੇ ਜਾ ਰਹੇ ਨੇ, ਜਾਂ ਤੁਸੀਂ ਭੇਜਿਆ ਹੋਵੇ ਉਹਨਾਂ ਨੂੰ ਪ੍ਰਸ਼ਾਸਨ ਨੂੰ ਕਿ ਭਾਈ ਇਹ ਚੀਜ਼ਾਂ ਇੱਥੇ ਕਰੋ ਲੋਕਾਂ ਦੇ ਲਈ ਹਨਾ, ਕਿ ਇਸ ਨਾਲ ਗਰਮੀ ਤੋਂ ਬਚਿਆ ਜਾ ਸਕਦਾ?
ਹਾਂਜੀ, ਅਸੀਂ ਆਪਣੇ ਵੱਲੋਂ ਜੋ ਜੋ ਹਸਪਤਾਲਾਂ ਵਿੱਚ ਪ੍ਰਬੰਧ ਹੋ ਸਕਦੇ ਸੀਗੇ ਪਬਲਿਕ ਦੇ ਬੈਠਣ ਦੇ, ਪੱਖਿਆਂ ਦੇ, ਹਵਾਦਾਰ ਛਾਂਦਾਰ ਥਾਵਾਂ ਦੇ, ਉਹ ਅਸੀਂ ਕੀਤੇ ਨੇ। ਨਾਲ ਹੀ ਪੀਣ ਦੇ ਪਾਣੀ ਦੇ ਪ੍ਰਬੰਧ ਵੀ ਸਭ ਜਗ੍ਹਾ 'ਤੇ ਕੀਤੇ ਨੇ। ਦੂਸਰੀ ਚੀਜ਼ ਕਿ ਸਾਡਾ ਮੇਨ ਮਕਸਦ ਹੈ ਕਿ ਮਰੀਜ਼ਾਂ ਦੀ ਸੰਭਾਲ। ਅਜਿਹੇ ਮਰੀਜ਼ ਜੇਕਰ ਆ ਜਾਂਦੇ ਨੇ ਤਾਂ ਉਹਨਾਂ ਦੀ ਸੰਭਾਲ ਲਈ ਸਾਡੇ ਕੋਲ ਅਜਿਹਾ ਮਤਲਬ ਮੈਥਡ ਹੋਵੇ ਐਮਰਜੈਂਸੀ ਦੇ ਵਿੱਚ ਜਿਸ 'ਚ ਕਿ ਸਰੀਰ ਦੇ ਤਾਪਮਾਨ ਨੂੰ ਘਟਾਇਆ ਜਾ ਸਕੇ ਇੱਕਦਮ, ਕਿਉਂਕਿ ਹੀਟ ਸਟ੍ਰੋਕ ਦੇ ਕੇਸ ਦੇ ਵਿੱਚ ਬਾਡੀ ਦਾ ਟੈਂਪਰੇਚਰ 40 ਡਿਗਰੀ ਤੋਂ ਉੱਪਰ ਹੁੰਦਾ, ਤਾਂ ਉਹਨੂੰ ਅਸੀਂ ਘਟਾ ਕੇ 38 37 ਤੱਕ ਲੈ ਕੇ ਆਉਣਾ ਹੁੰਦਾ ਹੌਲੀ ਹੌਲੀ, ਅਤੇ ਉਹਦੇ ਵਿੱਚ ਸਾਨੂੰ ਆਈਸ ਪੈਕਸ ਦੀ ਲੋੜ ਪੈਂਦੀ ਹੈ, IV fluid ਜਿਹੜੇ ਲੋੜ ਪੈਂਦੀ ਹੈ, ਉਹ ਸਾਰਾ ਕੁਛ ਹਸਪੀਟਲ 'ਚ ਪ੍ਰਬੰਧ ਕਰ ਲਿਆ ਗਿਆ, ਉਸ ਸੰਬੰਧੀ ਉਹਨਾਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਹਨ। ਦੂਸਰੀ ਚੀਜ਼ ਕਿ ਕੁਛ ਜਗ੍ਹਾ 'ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕੀਤੀ ਸੀਗੀ ਕਿ ਇਹਨਾਂ ਥਾਵਾਂ ਸਾਨੂੰ ਹੋਰ ਸ਼ੈੱਡ ਪਾਉਣ ਦੀ ਲੋੜ ਹੈ, ਉਹ ਸਾਡੀ ਮੰਗ ਉਹਨਾਂ ਪਾਸ ਹੈ।
ਤੁਸੀਂ ਹੀਟ ਸਟ੍ਰੋਕ ਦੀ ਗੱਲ ਕੀਤੀ ਹੈ ਨਾ, ਕਿੰਨਾ ਕੁ ਖਤਰਨਾਕ ਹੁੰਦਾ ਹੈ ਬੋਡੀ ਦੇ ਲਈ?
ਦੇਖੋ, ਇਹ ਪੇਸ਼ੈਂਟ ਅਗਰ ਹੀਟ ਸਟ੍ਰੋਕ ਦੇ ਵਿੱਚ ਅੱਧਾ ਘੰਟਾ ਵੀ ਲੇਟ ਹੋ ਜਾਵੇ ਹਸਪੀਟਲ ਪਹੁੰਚਣ ਤੱਕ, ਤਾਂ ਉਹ ਬਹੁਤ ਹੱਦ ਤੱਕ ਉਸ ਨੂੰ ਬਚਾਉਣਾ ਮੁਸ਼ਕਿਲ ਹੋ ਜਾਂਦਾ ਹੈ, ਜਾਨਲੇਵਾ ਹੋ ਜਾਂਦਾ ਹੈ ਉਹ ਕੇਸ, ਕਿਉਂਕਿ ਇਸ ਵਿੱਚ ਆਲਰੇਡੀ ਔਰਗਨਸ ਦੀ ਡੈਮੇਜ ਹੋਣੀ ਸ਼ੁਰੂ ਹੋ ਜਾਂਦੀ ਹੈ। 40 ਡਿਗਰੀ ਤੋਂ ਬਿਯੋਂਡ ਜਾਂਦੇ ਹੋਏ ਜਦੋਂ ਟੈਂਪਰੇਚਰ ਵੱਧ ਜਾਂਦਾ ਸਾਡੀ ਬੋਡੀ ਦਾ ਅੰਦਰਲਾ, ਤਾਂ brain ਜਿਹੜਾ ਫੰਕਸ਼ਨ ਕਰਨਾ ਬੰਦ ਕਰ ਦਿੰਦਾ ਹੈ। ਉਹਦੇ 'ਚ ਵਾਈਟਲ ਔਰਗਨਸ, ਸਾਡੇ ਧੜਕਣੇ, ਜਿਹੜੇ ਧੜਕਣ ਹੈ, ਸਾਹ ਲੈਣਾ ਹੈ, ਇਹਨਾਂ 'ਤੇ ਅਸਰ ਪੈਣਾ ਸ਼ੁਰੂ ਹੋ ਜਾਂਦਾ ਹੈ। ਦੂਸਰੀ ਗੱਲ ਇਹ ਕਿ ਜੇਕਰ ਤੁਸੀਂ ਮਰੀਜ਼ ਨੂੰ, ਕਿਸੇ ਨੂੰ ਵੀ ਜਾਂ ਆਮ ਬੰਦੇ ਨੂੰ ਕੋਈ ਸੜਕ 'ਤੇ ਗਿਰਿਆ ਦੇਖੋ ਇਸ ਸਮੇਂ, ਧੁੱਪ ਦੇ ਸਮੇਂ ਕੋਈ ਰਿਕਸ਼ਾ ਚਲਾ ਰਿਹਾ ਹੈ ਕੋਈ ਜਾਂ ਫਿਰ ਕੋਈ ਬਾਹਰ ਹੀ ਹੈ, ਗਰੀਬ ਹੈ, ਮੰਗਤਾ ਹੈ, ਬਾਹਰ ਸੜਕ 'ਤੇ ਗਿਰਿਆ ਪਾਇਆ ਜਾਂਦਾ ਹੈ ਜਾਂ ਕੋਈ ਵੀ ਵਿਅਕਤੀ, ਤਾਂ ਉਸ ਚੀਜ਼ 'ਚ ਇਕੱਲਾ ਉਸਨੂੰ ਹਾਰਟ ਅਟੈਕ ਨਾ ਸਮਝ ਕੇ ਉਸਨੂੰ ਨਾਲ ਇਹ ਵੀ ਸਮਝਿਆ ਜਾਵੇ ਕਿ ਇਸ ਸਮੇਂ ਹੀਟ ਸਟ੍ਰੋਕ ਦਾ ਕੇਸ ਵੀ ਹੋ ਸਕਦਾ ਉਹ, ਅਤੇ ਉਸ ਕੇਸ ਦੇ ਵਿੱਚ ਉਹਨੂੰ ਛੇਤੀ ਛੇਤੀ ਹਸਪਤਾਲ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇ, 108 ਨੰਬਰ ਡਾਇਲ ਕਰਕੇ ਐਂਬੂਲੈਂਸ ਬੁਲਾ ਲਈ ਜਾਵੇ। ਮੌਕੇ 'ਤੇ ਉਸ ਦੇ ਕੱਪੜੇ ਢਿੱਲੇ ਕਰਕੇ ਉਹਦੇ ਉੱਪਰ ਪਾਣੀ ਪਾ ਲਿਆ ਜਾਵੇ। ਜੇਕਰ ਮਰੀਜ਼ ਬੇਹੋਸ਼ ਹੈ ਤਾਂ ਪਾਣੀ ਪਿਲਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਉਸ ਕੇਸ ਦੇ ਵਿੱਚ ਪਾਣੀ ਸਾਹ ਦੀ ਨਾਲੀ ਚਲੇ ਜਾਂਦਾ ਹੈ। ਸੋ ਉਹ ਅਜਿਹੀ ਕੋਸ਼ਿਸ਼ ਨਾ ਕੀਤੀ ਜਾਵੇ। ਜੇਕਰ ਹੋਸ਼ 'ਚ ਹੈ ਤਦ ਹੀ ਪਾਣੀ ਪਿਲਾਇਆ ਜਾਵੇ ਉਸਨੂੰ ਅਤੇ ਛੇਤੀ ਛੇਤੀ ਹਸਪਤਾਲ ਲੈ ਕੇ ਆਂਦਾ ਜਾਵੇ। ਤਾਂ ਜਿੰਨਾ ਸਮਾਂ ਆਪਾਂ ਘੱਟ ਲਗਾਵਾਂਗੇ, ਉਨਾ ਛੇਤੀ ਉਹਦਾ ਬਚਾਅ ਦੇ ਚਾਂਸਸ ਵੱਧ ਜਾਂਦੇ ਆ।
ਇਸ ਨੂੰ ਲੈ ਕੇ ਕੋਈ ਜਿਸ ਤਰ੍ਹਾਂ ਗਰਮੀ ਚੱਲ ਰਹੀ ਹੈ ਨਾ, ਕੋਈ ਪਿੰਡਾਂ ਦੇ ਵਿੱਚ ਜਾਂ ਕੋਈ ਗਲੀ ਮੁਹੱਲਿਆਂ 'ਚ ਕੋਈ ਕਰ ਰਹੇ ਹੋ ਅਵੇਅਰਨੈਸ ਲੋਕਾਂ ਨੂੰ?
ਦੇਖੋ, ਅਵੇਅਰਨੈਸ ਦਾ ਮਕਸਦ ਸਾਡਾ ਸੋਸ਼ਲ ਮੀਡੀਆ ਰਾਹੀਂ, ਪ੍ਰਿੰਟ ਮੀਡੀਆ ਰਾਹੀਂ, ਰੇਡੀਓ 'ਤੇ, TV 'ਤੇ, ਅਸੀਂ ਸਭ ਜਗ੍ਹਾ 'ਤੇ ਇਹ ਚੀਜ਼ ਕੀਤੇ ਹੈ, ਤੁਹਾਡੇ ਚੈਨਲ ਦੇ ਰਾਹੀਂ ਵੀ ਕਰ ਰਹੇ ਹਾਂ। ਸੋ ਇਹ ਪਬਲਿਕ ਦੀ ਜਾਗਰੂਕਤਾ ਵਾਸਤੇ ਹੀ ਅਸੀਂ ਪਿਛਲੇ 2 ਮਹੀਨਿਆਂ ਤੋਂ ਇਸ ਸੰਬੰਧੀ ਪ੍ਰੈਸ ਨੋਟ ਦੇਣੇ, ਅਖਬਾਰਾਂ 'ਚ ਇਸ ਬਾਰੇ ਗੱਲ ਕਰਨੀ ਸ਼ੁਰੂ ਕੀਤੀ ਹੋਈ ਹੈ। ਇਸ ਸੰਬੰਧੀ ਅਸੀਂ ਜਿੱਥੇ ਜਿੱਥੇ ਆਪਣੇ ਆਯੋਜਨ ਕਰ ਰਹੇ ਹਾਂ, ਕੋਈ ਪ੍ਰੋਗਰਾਮ ਸਾਡਾ ਡੇਂਗੂ ਸੰਬੰਧੀ ਵੀ ਹੋ ਰਿਹਾ, ਉੱਥੇ ਇਹ ਵੀ ਗੱਲ ਨਾਲ ਕਰ ਰਹੇ ਹਾਂ, ਤਾਂ ਕਿ ਸਾਡੇ ਜਿਹੜੇ ਵਰਕਰਸ ਹੈ, ਜਿਹੜੇ ਘਰਾਂ 'ਚ ਜਾ ਰਹੇ ਹੈ ਜਾਂ ਇਸ ਟਾਈਮ ਫੈਕਟਰੀਆਂ 'ਚ ਜਾ ਰਹੇ ਹੈ। ਮੇਨ ਅੱਜ ਮਾਈਗ੍ਰੇਟਰੀ ਰਾਊਂਡ ਵੀ ਚੱਲ ਰਿਹਾ ਸਾਡਾ, ਜਿੱਥੇ ਮਲੇਰੀਆ ਸਕਰੀਨਿੰਗ ਵੀ ਹੋ ਰਹੀ ਹੈ। ਅਸੀਂ ਫੈਕਟਰੀਆਂ, ਭੱਠੀਆਂ ਤੱਕ ਪਹੁੰਚ ਕਰ ਰਹੇ ਹਾਂ, ਜਿੱਥੇ ਆਲਰੇਡੀ ਉਹ ਗਰਮ ਤਾਪਮਾਨ 'ਤੇ ਕੰਮ ਕਰ ਰਹੇ ਹੁੰਦੇ ਹਨ। ਉਹ ਪਹਿਲਾਂ ਹੀ ਭੱਠੀ ਦੇ ਵਿੱਚ ਗਰਮੀ ਹੁੰਦੀ ਹੈ, ਉੱਥੋਂ ਬਾਹਰ ਵੀ, ਬਾਹਰ ਮੌਸਮ ਵੀ ਗਰਮ ਹੈ। ਸੋ ਉਹ ਲੋਕ ਜ਼ਿਆਦਾ ਐਕਸਪੋਜ਼ਡ ਹੁੰਦੇ ਆ ਉਸ ਸਮੇਂ ਦੇ ਵਿੱਚ। ਉਹਨਾਂ ਨੂੰ ਅਸੀਂ ਖਾਸ ਹਦਾਇਤਾਂ ਸੰਬੰਧੀ ਦੱਸ ਵੀ ਰਹੇ ਹਾਂ, ਜਾਗਰੂਕ ਵੀ ਕਰ ਰਹੇ ਹਾਂ। ਉਸ ਪੀਣ ਦੇ ਪਾਣੀ ਦੇ ਪ੍ਰਬੰਧਾਂ ਸੰਬੰਧੀ ਉੱਥੇ ਮਾਲਕਾਂ ਨੂੰ ਸਾਡੇ ਵਰਕਰ ਕਰਕੇ ਜਾ ਕੇ ਮਿਲ ਰਹੇ ਹਾਂ ਉੱਥੇ।
ਇੱਕ ਡਾਕਟਰ ਸਾਹਿਬ ਆਖਰੀ ਸਵਾਲ ਹੈ, ਜਿਸ ਤਰ੍ਹਾਂ ਗਰਮੀ ਕਾਫੀ ਜ਼ਿਆਦਾ ਵੱਧ ਚੁੱਕੀ ਹੈ ਨਾ, ਜਿਸ ਤਰ੍ਹਾਂ ਆਪਾਂ ਰਸਤੇ 'ਤੇ ਦੇਖਿਆ ਕੋਈ ਦੁਕਾਨ ਖੁੱਲ੍ਹੀ ਪਈ ਹੈ, ਉੱਥੋਂ ਦੀ ਕੋਕ ਲੈ ਲਈ ਜਾਂ ਕੋਈ ਅਜਿਹੀ ਡਰਿੰਕ ਲੈ ਲਈ ਹੈ ਨਾ, ਆਪਾਂ ਉਸਦਾ ਪੀ ਜਾਂਦੇ ਹਾਂ ਉਸਨੂੰ ਲਿਕੁਇਡ ਨੂੰ ਹੈ ਨਾ, ਉਹ ਕਿੰਨਾ ਕੁ ਸਹੀ ਹੈ? ਕੋਲਡ ਡਰਿੰਕ ਪੀਣੀ ਜਾਂ ਕੋਈ ਹੋਰ ਫੈਂਟਾ, ਲਿਮਕਾ ਹੈ ਨਾ, ਇਸ ਤਰ੍ਹਾਂ ਦਾ ਪੀਣਾ, ਇਹ ਕਿੰਨਾ ਕੁ ਸਹੀ ਹੁੰਦਾ ਹੈ?
ਉਹ ਜਿਵੇਂ ਅਸੀਂ ਸ਼ੁਰੂ 'ਚ ਗੱਲ ਕੀਤੀ ਸੀ ਕਿ ਸਾਡੇ ਸਰੀਰ ਦੇ ਵਿੱਚੋਂ ਪਸੀਨੇ ਦੇ ਨਾਲ ਨਾਲ ਇਲੈਕਟ੍ਰੋਲਾਈਟ, ਜਿਹੜੇ ਸੋਡੀਅਮ, ਪੋਟਾਸ਼ੀਅਮ ਤੱਤ ਹੁੰਦੇ ਆ, ਉਹ ਬਾਹਰ ਨਿਕਲਦੇ ਆ, ਉਹਨਾਂ ਨੂੰ ਪੂਰਾ ਕਰਨਾ ਹੁੰਦਾ ਹੈ। ਸੋ ਉਹਨਾਂ ਨੂੰ ਪੂਰਾ ਕਰਨ ਦੇ ਲਈ ਸਾਡੇ ਕੋਲ ਬਿਹਤਰ ਆਪਸ਼ਨਾਂ ਜਿਹੜੀਆਂ ਹੈਗੀਆਂ, ਉਹ ਹੈ ਲੱਸੀ, ਸ਼ਿਕੰਜਵੀ, ਨਿੰਬੂ ਪਾਣੀ, ਆਪਣਾ ਨਾਰੀਅਲ ਪਾਣੀ, ORS, ਇਹ ਸਾਰੇ ਚੀਜ਼ਾਂ ਬੈਟਰ ਆਪਸ਼ਨ ਜਿਹੜੀਆਂ ਕਿ ਸਾਡੇ ਕੋਲ ਕੁਦਰਤ ਨੇ ਦਿੱਤੀਆਂ ਹਨ। ਕੁਦਰਤ ਨੇ ਸਾਨੂੰ ਫਲ ਫਰੂਟ ਵੀ ਇਹੋ ਜਿਹੇ ਦਿੱਤੇ ਹਨ, ਖਰਬੂਜਾ ਦਿੱਤਾ, ਤਰਬੂਜ ਦਿੱਤਾ, ਜਿਹੜਾ ਕਿ ਇਸ ਤੱਤਾਂ ਨੂੰ ਪੂਰਾ ਕਰ ਦਿੰਦਾ।
ਲੇਕਿਨ ਜਿਹੜੇ ਕੋਲਡ ਡਰਿੰਕ, ਜਿਹੜੇ ਐਰੇਟਡ ਡਰਿੰਕਸ ਹੁੰਦੇ ਜਿਸ 'ਚ ਗੈਸ ਹੁੰਦੀ ਹੈ, ਸੋ ਉਹ ਚੀਜ਼ਾਂ ਕੀ ਕਰਦੀਆਂ, ਉਹ ਐਸਿਡਿਕ ਫਾਰਮ ਦੇ ਵਿੱਚ ਹੁੰਦੀਆਂ, ਸਾਡਾ ਸਰੀਰ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ ਅਤੇ ਉਹਦੇ ਨਾਲ ਯੂਰਿਨ ਦੀ ਮਾਤਰਾ ਸਗੋਂ ਵੱਧ ਜਾਂਦੀ ਹੈ। ਮਤਲਬ ਕਿ ਸਰੀਰ 'ਚੋਂ ਪਾਣੀ ਬਾਹਰ ਨਿਕਲਦਾ ਉਹਨਾਂ ਨਾਲ, ਉਹਨਾਂ ਨਾਲ ਹਾਈਡਰੇਟ ਨਹੀਂ ਹੁੰਦਾ। ਇੱਕ ਵਾਰ ਤਾਂ ਉਹ ਪੀਣ 'ਚ ਠੰਡਾ ਅਤੇ ਅੱਛਾ ਲੱਗਦਾ ਕਿਉਂਕਿ ਮਿੱਠਾ ਪਾਣੀ ਹੁੰਦਾ, ਇਸ ਕਰਕੇ ਉਹ ਅੱਛਾ ਲੱਗਦਾ। ਅਤੇ ਪਰੰਤੂ ਉਹਦੇ 'ਚ ਦਿੱਕਤ ਇਹ ਆਉਂਦੀ ਹੈ ਕਿ ਪਾਣੀ ਦੀ ਸਰੀਰ 'ਚੋਂ ਘਾਟ ਹੁੰਦੀ ਹੈ, ਉਹ ਪੂਰਾ ਨਹੀਂ ਹੁੰਦਾ ਬਲਕਿ। ਸੋ ਉਹਦੀ ਬਜਾਏ ਜਿਹੜੇ ਤਰਲ ਪਦਾਰਥ ਸਿੰਪਲ ਨੇ, ਜਿਹੜੇ ਕਿ ਘਰਾਂ 'ਚ ਈਜ਼ੀਲੀ ਉਪਲਬਧ ਨੇ, ਉਹਨਾਂ ਨੂੰ ਅਡੋਪਟ ਕੀਤਾ ਜਾਵੇ।
ਕੋਈ ਖਾਸ ਸੁਨੇਹਾ ਲੋਕਾਂ ਨੂੰ?
ਪਬਲਿਕਲੀ ਇਹੀ ਹੈ ਕਿ ਇਸ ਸਮੇਂ ਜਦੋਂ ਆਪਾਂ ਦੇਖ ਰਹੇ ਹਾਂ ਕਿ ਕੁਦਰਤ ਦੇ ਵੱਸ ਹੈ ਇਹ ਸਭ ਕੁਝ, ਕਿਸੇ ਆਪਣੇ ਹੱਥ ਵਿੱਚ ਨਹੀਂ ਹੈ ਕਿ ਕੋਈ ਟੈਂਪਰੇਚਰ ਨੂੰ ਘਟਾ ਸਕਦਾ। ਸੋ ਇੱਕ ਤਾਂ ਆਉਣ ਵਾਲੇ ਸਮੇਂ ਨੂੰ ਆਪਾਂ ਦੇਖੀਏ, ਇਸ ਨੂੰ ਨੌਬਤ ਨੂੰ ਅੱਗੇ ਹੋਰ ਨਾ ਜਾਵੇ, ਵੱਧ ਤੋਂ ਵੱਧ ਹਰ ਬੰਦਾ ਕੋਸ਼ਿਸ਼ ਕਰੇ ਕਿ ਆਪਣਾ ਹਰਿਆਲੀ ਦੀ ਕੋਸ਼ਿਸ਼, ਆਪਣਾ ਵੱਧ ਤੋਂ ਵੱਧ ਰੁੱਖ ਲਗਾਵੇ, ਪਾਣੀ ਕੰਜ਼ਰਵ ਕਰੇ, ਪਾਣੀ ਦੀ ਬਚਾਓ ਕਰੇ, ਬਾਰਿਸ਼ ਦਾ ਪਾਣੀ ਨੂੰ ਇਕੱਠਾ ਕਰੀਏ। ਅਤੇ ਦੂਸਰੀ ਚੀਜ਼ ਕਿ ਅਸੀਂ ਆਪਣਾ ਜਿਹੜੀ ਏਅਰ ਕੰਡੀਸ਼ਨਿੰਗ ਤਾਂ ਇੱਕ ਆਰਜੀ ਪ੍ਰਬੰਧ ਹੈ ਸਾਡੇ ਕੋਲ, ਉਹ ਸਾਡੀ ਲੋੜ ਪੂਰੀ ਕਰਦਾ ਹੈ, ਲੇਕਿਨ ਜ਼ਿਆਦਾ ਏਸੀ ਚਲਾ ਕੇ ਹਰ ਕਮਰੇ 'ਚ ਵੱਖਰਾ ਵੱਖਰਾ ਏਸੀ ਨਾ ਚਲਾਈਏ, ਘੱਟ ਚਲਾਈਏ, ਤਾਂ ਜੋ ਅਜਿਹੀ ਨੌਬਤ ਸਾਨੂੰ ਦੁਬਾਰਾ ਨਾ ਦੇਖਣੀ ਪਵੇ।
ਤੇ ਬਿਲਕੁਲ ਤੁਸੀਂ ਇਹ ਸੁਣਿਆ ਹੈ ਡਾਕਟਰ ਸੁਮਿਤ ਸਨ, ਜਿਨ੍ਹਾਂ ਨੇ ਗਰਮੀ ਜੋ ਵੱਧ ਰਹੀ ਹੈ ਉਸ ਨੂੰ ਲੈ ਕੇ ਲੋਕਾਂ ਨੂੰ ਕੀ ਕੁਝ ਧਿਆਨ ਰੱਖਣਾ ਚਾਹੀਦਾ ਹੈ, ਕਿਸ ਤਰ੍ਹਾਂ ਲੋਕ ਆਪਣੀ ਸਿਹਤ ਦਾ ਬਚਾਅ ਕਰ ਸਕਦੇ ਨੇ ਅਤੇ ਕਿਸ ਤਰ੍ਹਾਂ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਨੇ, ਕਿੰਨਾ ਕੁ ਪਾਣੀ ਇੱਕ ਦਿਨ ਦੇ ਵਿੱਚ ਪੀਣਾ ਚਾਹੀਦਾ ਤੇ ਕੀ ਕੁਝ ਇਸ ਗਰਮੀ ਦੇ ਮੌਸਮ ਦੇ ਵਿੱਚ ਖਾਣਾ ਚਾਹੀਦਾ ਹੈ। ਇਹਨਾਂ ਦੀਆਂ ਗੱਲਾਂ ਲੋਕਾਂ ਲਈ ਵਰਦਾਨ ਹੋ ਸਕਦੀਆਂ ਨੇ, ਕਿਉਂਕਿ ਜੇਕਰ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋ ਤਾਂ ਤੁਸੀਂ ਗਰਮੀ ਤੋਂ ਬਚ ਸਕਦੇ ਹੋ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।